ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਸਾਡੀ ਬੋਲੀ ਨੇ ਲਾਉਣ ਜਾਣਾ ਸੀ ਝੋਨਾ, ਤੇ ਦਬ ਦਬ ਹੁਣ ਕੰਮ ਕਰੀ ਜਾਂਦੀ ਆ। ਕਹਿੰਦੀ ਮੈਨੂੰ, ਕਹਿੰਦੀ ਮੈਂ ਝੋਨਾ ਲਾਉਣ ਜਾਣਾ ਤੇ ਦਬ ਦਬ ਰੋਟੀ ਪਕਾ ਲਾਂ, ਤੇ ਰੋਟੀ ਪਕਾ ਕੇ ਕਹਿੰਦੀ ਮੈਂ ਝੋਨੇ ਤੇ ਜਾਣਾ। ਤੇ ਝੋਨੇ ਤੇ ਤਾਂ ਜਾਏਂਗੀ ਬੁਲਗੇ, ਤੇ ਗਰਮੀ ਨਹੀਂ ਲੱਗਦੀ ਤੈਨੂੰ?
ਗਰਮੀ ਕਾਹਦੀ ਆ, ਪੈਸੇ ਕਮਾਉਣੇ ਜਦੋਂ।
ਹੂੰ।
ਜਦੋਂ ਪੈਸੇ ਕਮਾਉਣੇ ਹੋਣ ਉਦੋਂ ਗਰਮੀ ਗੁਰਮੀ ਨਹੀਂ ਦੇਖੀ ਦੀ ਹੁੰਦੀ, ਪਤਾ ਤੈਨੂੰ?
ਤੇ ਪੈਸੇ ਫਿਰ ਕਮਾ ਕੇ ਕੀ ਲਿਆਏਂਗੀ ਪੈਸਿਆਂ ਦਾ?
ਕੀ ਲਿਆਉਣਾ ਸੀ, ਘਰ ਦੀ ਕਬੀਲਦਾਰੀ ਚ ਲਾਵਾਂਗੇ, ਕੋਈ ਮਾੜਾ ਮੋਟਾ ਸਹਾਰਾ ਲੱਗ ਜੂਗਾ।
ਹੂੰ।
ਸਹਾਰਾ ਲੱਗ ਜੂਗਾ, ਦੁੱਧ ਬਾਅਦ ਤੇ ਦੇ ਦਾਂਗੇ।
ਤੇ ਨਾਲੇ ਕਹਿੰਦੇ ਹੁੰਦੀਆਂ ਬੁੜੀਆਂ ਕਹਿ ਦਿੰਦੀਆਂ ਮੈਂ ਵਧੀਆ ਜਿਹਾ ਸੂਟ ਲੈ ਕੇ ਆਉਂਗੀ।
ਮੈਂ ਨੀ ਸੂਟਾਂ ਸਾਟਾਂ ਵਾਲੀ ਹੈਗੀ ਗੀ।
ਹੂੰ।
ਮੈਂ ਤਾਂ ਪੈਸੇ ਆਪਦੇ ਆਏ ਹੁੰਦਾ ਵੀ ਮੈਨੂੰ ਤਾਂ ਕੋਈ ਕੰਮ ਲੱਗ ਆ ਜਾਣਗੇ।
ਹੂੰ।
ਕੰਮ ਕਰਾ ਦਿਆ ਕਰ, ਸਾਰਾ ਦਿਨ ਬੈਠਾ ਰਹਿਣਾ ਵਿਹਲਾ।
ਕੰਮ ਤਾਂ ਕਰਾ ਦਿਆ ਕਰੂੰਗਾ, ਕੰਮ ਦੀ ਕੋਈ ਗੱਲ ਨਹੀਂ, ਤੇ ਕਰ ਲਿਆ ਕਰ, ਪਰ ਮੈਂ ਵੀ ਜਾਂਦਾ ਹੀ ਆ ਕੰਮ ਕਰਨ ਤਾਂ।
ਤੇ ਮੈਂ ਝੋਨਾ ਲਾਉਣ ਜਾਣਾਗਾ।
ਹੂੰ। ਵਗ ਜੀ ਫਿਰ, ਕੋਈ ਗੱਲ ਨਹੀਂ। ਹੁਣ ਤਾਂ ਕਰੀ ਜਾਂਦੀ ਆ ਝੋਨਾ ਲਾਉਣ ਜਾਣਾ, ਝੋਨਾ ਲਾਉਣ ਜਾਣਾ, ਜਦੋਂ ਝੋਨੇ 'ਚ ਵੜ ਗਈ ਨਾ ਤੇ ਬਾਹਰ ਨੂੰ ਭੱਜੇਗੀ। ਹੂੰ। ਝੋਨਾ ਲਾਉਣੀ ਕੋਈ ਸੌਖੀ ਗੱਲ ਨਹੀਂ, ਪਤਾ ਤੈਨੂੰ?
ਬਾਹਰ ਨੂੰ ਬਾਹਰ ਨੂੰ ਕਿੱਥੇ ਭੱਜੂਗੀ?
ਕਿਆਰੇ 'ਚੋਂ।
ਕਿਆਰੇ ਚ ਕਿ ਪਾਣੀ ਚ?
ਹੂੰ। ਪਾਣੀ 'ਚੋਂ। ਹੂੰ।
ਮੈਂ ਤਾਂ ਕੋਈ ਨਹੀਂ ਜਾਂਦੀ ਝੋਨਾ ਲਾਉਣ, ਮੈਂ ਤਾਂ ਤੇਰੇ ਸਿਰ ਤੋਂ ਖਾਊਂਗੀ।
ਹੂੰ। ਅੱਛਾ, ਹੁਣ ਆਏ ਹੋ ਜਾ ਜਦੋਂ ਤੈਨੂੰ ਪਤਾ ਲੱਗ ਗਿਆ ਵੀ ਗਰਮੀ ਵਾਲੀ ਆ। ਹੂੰ।
ਮੈਂ ਤਾਂ ਕੋਈ ਨਹੀਂ ਖਾਂਦੀ ਜਾਂਦੀ ਗੀ।
ਕਿਉਂ?
ਕਿਉਂ ਗਰਮੀ ਮਰਾਂ ਮੈਂ?
ਹੂੰ। ਤੇ ਵਗ ਜਾ ਕਰ, ਵਧੀਆ 4 ਰੁਪਈਏ ਕਮਾ ਲੇਂਗੀ, ਨਾਲੇ ਤੈਨੂੰ ਪਤਾ ਲੱਗ ਜੂ ਵੀ ਰੁਪਈਏ ਕਿੰਨੇ ਔਖੇ ਆ ਬਣਾਉਣੇ।
ਸਟਾਰ ਆ ਸਟਾਰ, ਗਰਮੀ ਕੋਈ ਨਹੀਂ ਮਰਦੀ।
ਹੂੰ।
ਮੈਂ ਤਾਂ ਕੋਈ ਨਹੀਂ ਜਾਂਦੀ, ਸਟਾਰ ਆ ਮੈਂ।
ਤੇ ਪੈਸੇ ਕਿੱਥੋਂ ਆਉਣਗੇ?
ਪੈਸੇ
ਹੂੰ।
ਮੈਨੂੰ ਇੰਸਟਾਗ੍ਰਾਮ ਵਾਲੇ ਦੇ ਦੇਣਗੇ,
ਹੂੰ।
ਮੈਨੂੰ YouTube ਵਾਲੇ ਦੇ ਦੇਣਗੇ, ਫੇਸਬੁੱਕ ਵਾਲੇ ਦੇ ਦੇਣਗੇ ਮੇਰੇ ਪੈਸੇ।
ਹਾਂ, ਪਰ ਤੇਰੇ ਕੋਲ ਤਾਂ ਤੈਨੂੰ ਤਾਂ ਦੇ ਹੀ ਦੇਣਗੇ ਤੇਰੇ ਫੈਨ, ਹਨਾ?
ਹਾਂ, ਮੇਰੇ ਫੈਨ ਆ ਮੇਰੇ, ਹਾਂ ਜਿਹੜੇ ਕੋਈ ਮੇਰੇ ਫੈਨ ਉਹ ਦੇ ਦੇਣਗੇ ਮੈਨੂੰ ਪੈਸੇ, ਮੈਨੂੰ ਥੋੜੀ ਪੈਸੇ ਬਿਨਾਂ ਰਹਿਣ ਦੇਣਗੇ।
ਸਾਡੇ ਵਰਗਿਆਂ ਨੂੰ ਨਹੀਂ ਦਿੰਦਾ ਕੋਈ।
ਆਈ
ਸਾਨੂੰ ਨਹੀਂ ਕੋਈ ਦੇ ਕੇ ਰਾਜੀ ਹੈ ਨਾ ਰੁਪਈਏ।
ਹਾਏ,
ਹੂੰ।
ਸਟਾਰਾਂ ਨੂੰ ਦਿੰਦੇ ਹੁੰਦੇ ਆ ਜਿਹੜੇ ਕੋਈ ਜਿਹਨਾਂ ਦਾ ਵੀ ਜਿਹੜਿਆਂ ਦਾ ਕੋਈ, ਜਿਵੇਂ ਹੁਣ ਜਿਵੇਂ ਚਾਹਣ ਵਾਲੇ ਨੂੰ ਦਿੰਦੇ ਹੁੰਦੇ, ਜਿਵੇਂ ਕੋਈ ਜਿਹਨੂੰ ਅਗਲਾ ਚਾਹੁੰਦਾ ਹੁੰਦਾ ਹੈਗਾ, ਮੇਰੇ ਫੈਨ ਆ ਮੇਰੇ, ਮੈਨੂੰ ਚਾਹੁੰਦੇ ਆ, ਉਹਨੂੰ ਦਿੰਦੇ ਹੁੰਦੇ ਆ ਪੈਸੇ।
ਹੂੰ। ਹੂੰ। ਚੱਲ ਪੈਸੇ ਤਾਂ ਦਿੰਦੇ ਹੁੰਦੇ ਆ, ਤੇ ਤੂੰ ਮੇਰਾ ਵੀ ਕਹਿ ਦੇ ਵੀ ਸਾਡੇ ਬੋਲੇ ਨੂੰ ਵੀ ਦੇ ਦਿਆ ਕਰੋ 4 ਰੁਪਈਏ ਵੀ। ਹੂੰ।
ਕਿਉਂ ਦੇ ਦਿਆ ਕਰੇ ਬੋਲੇ ਨੂੰ? ਤਾਂ ਬੋਲਾ ਤਾਂ ਨੰਗ ਹੀ ਰਵੇ, ਮੈਂ ਤਾਂ ਕਹਿਣੀ ਆ।
ਕਿਉਂ?
ਆਹੋ,
ਕਿਉਂ?
ਵਧੀਆ ਸਮਾਂ ਦੀ ਲੜਦਾ ਮੇਰੇ ਨਾਲ।
ਹੂੰ, ਗੱਪ ਮਾਰੀ ਜਾਂਦੀ ਆ, ਮੈਂ ਤੇਰੇ ਨਾਲ ਕਦੋਂ ਲੜਿਆ?
ਲੜਦਾ ਕਿਉਂ ਨੀ ਲੜਦਾ ਗਾ ਤੂੰ ਮੇਰੇ ਨਾਲ?
ਤੇ ਬੰਦਿਆਂ ਨੂੰ ਵੀ ਪਤਾ ਹੀ ਹੈ ਵੀ ਬੁੜੀਆਂ ਲੜਦੀਆਂ ਹੁੰਦੀਆਂ ਬੰਦਿਆਂ ਨਾਲ ਕਿ ਬੰਦੇ ਲੜਦੇ ਹੁੰਦੇ ਬੁੜੀਆਂ ਨਾਲ।
ਇਹ ਤਾਂ ਬੁੜੀਆਂ ਵਰਗਾ ਹੀ ਆ, ਤੂੰ ਹੀ ਲੜਦਾ ਮੇਰੇ ਨਾਲ ਤਾਂ।
ਹੂੰ। ਮੈਂ ਨਹੀਂ ਲੜਦਾ ਲੁੜਦਾ, ਐਵੇਂ ਨਾ ਗੱਪ ਮਾਰੀ ਚੱਲ।
ਬੋਲੀ ਤੂੰ ਆਟਾ ਬਹੁਤ ਸੋਹਣਾ ਗੁੰਨਦੀ ਹੈ ਨਾ। ਹੂੰ।
ਹੋ ਕਿਵੇਂ?
ਆ ਵੇ ਕਿੰਨਾ ਸੋਹਣਾ ਬਣਾਈ ਜਾਂਦੀ ਆ ਪੇੜਾ ਜਿਹਾ।
ਮੈਂ ਤਾਂ ਹੀ ਗੁੰਨਦੀ ਹੁੰਦੀ, ਗਾਹ ਜਿਹਾ ਨਹੀਂ ਪਾਉਂਦੀ ਮੈਂ।
ਹੂੰ।
ਗਾਹ ਜਿਹਾ ਨਹੀਂ ਪਾਉਂਦੀ ਮੈਂ।
ਹਾਂ, ਪਰਾਂਤ ਵੀ ਤੇਰੀ ਤਾਂ ਕਿੰਨੀ ਸਾਫ਼ ਆ ਨਾ, ਨਹੀਂ ਤਾਂ ਆਟਾ ਜੰਮਿਆ ਪਿਆ ਹੁੰਦਾ, ਮੈਂ ਵੇਖਿਆ ਸੀ।
ਮੈਂ ਜੰਮਣ ਦਿੰਦੀ ਨਹੀਂ ਆਟਾ।
ਹੂੰ।
ਸੂਪਲਾ ਜਿਹਾ ਕੰਮ ਕਰਦੀ ਨਹੀਂ ਮੈਂ, ਕਚਲਾ ਜਿਹਾ।
ਸਰ੍ਹੋਂ ਦਾ ਤੇਲ ਲਾ ਲਿਆ ਕਰ ਪਰਾਂਤ 'ਚ।
ਫੇਰ
ਫੇਰ ਜਮੀ ਲੱਗਦਾ ਹੁੰਦਾ ਆਟਾ।
ਫੇਰ ਵੀ ਤਾਂ ਊਂ ਵੀ ਨਹੀਂ ਲੱਗਦਾ ਸਰੋਂ ਦੇ ਤੇਲ ਨਾਲ ਥੋੜੀ।
ਹੂੰ ਹੂੰ
ਘਿਓ ਲਾ ਲੈ ਦੇਸੀ, ਸਰੋਂ ਦਾ ਤੇਲ ਲਾਈਦਾ ਹੁੰਦਾ ਰੋਟੀਆਂ ਤੇ?
ਹੂੰ
ਦੇਸੀ ਘਿਓ ਲਾ ਲੈ ਪਰਾਤ 'ਚ।
ਹੂੰ। ਚੱਲ ਚੰਗਾ ਭਾਈ, ਚੱਲ ਬਣਾ ਲਾ ਰੋਟੀ, ਚੰਗਾ ਫਿਰ, ਬਾਈ।
ਅੱਜ ਕਿਵੇਂ ਹੁੰਦਾ ਜਿਹਾ ਲੱਗਦਾ ਤੂੰ।
ਬਾਈ। ਚਾਹ ਚਾਹ ਤਾਂ ਇੱਕ ਵਾਰੀ ਪੀਤੀ ਆ।
ਅੱਜ ਸਾਡੀ ਚਾਹ ਪਾਟ ਗਈ ਜੀ।
ਹੂੰ।
ਸਾਡੀ ਚਾਹ ਪਾਟ ਗਈ ਅੱਜ।
ਕੋਈ ਨਹੀਂ, ਚੱਲ।
ਦੁੱਧ ਵੇਹਾ ਸੀਗਾ।
ਹੂੰ
ਮਸਾਂ ਲਿਆਂਦਾ ਸੀ 50 ਰੁਪਏ ਦਾ ਦੁੱਧ, 10 ਰੁਪਏ ਦਾ ਦੁੱਧ ਆ ਥੈਲੀ ਵਾਲਾ, ਉਹ ਖਰਾਬ ਦੇਤਾ ਸਾਨੂੰ।
ਹੂੰ
ਇਹ ਤਾਂ ਹੀ ਤਾਂ ਕਹਿੰਦਾ ਸੀ ਗਾਂ ਲਿਆ ਅੱਗੇ।
ਹੂੰ
ਹੁਣ ਸਾਨੂੰ ਗਾਂ ਲਿਆਉਣੀ ਪਊ।
ਹੂੰ।
ਹਾਂ ਵੇ ਬੋਲਿਆ, ਹਾਂ ਤੂੰ ਗਾਂ ਲਿਆ ਦੇ ਵੇ।
ਹੁਣ ਨੀ ਲੈ ਕੇ ਆਉਂਦਾ ਮੈਂ ਗਾਂ ਬੋਲੀਏ।
ਨਾ ਵੇ ਬੋਲਿਆ ਨਾ, ਤੂੰ ਮੈਨੂੰ ਗਾਂ ਲਿਆ ਦੇ ਵੇ।
ਹੁਣ ਨੀ ਲਿਆ ਕੇ ਦਿੰਦਾ ਮੈਂ ਤੈਨੂੰ ਗਾਂ ਬੋਲੀਏ।
ਮੈਂ ਪਾਟੀ ਚਾਹ ਪੀਤੀ, ਕਾਹਤੋਂ ਨਹੀਂ ਲਿਆਉਂਦਾ ਵੇ।
ਹੁਣ 10 ਰੁਪਈਆਂ ਵਾਲੀ ਥੈਲੀ ਨਾਲ ਬੋਲੀਏ ਡੰਗ ਤੂੰ ਲਾਲਾ ਨੀ।
ਹੁਣ ਜੱਟ ਡਚਲੀਆਂ ਮਾਰੀ ਜਾਂਦੇ ਬੈਠੇ ਜਬਲੀਆਂ।
ਚੱਲ ਚੰਗਾ ਭਾਈ, ਕਰ ਲਾ ਕੰਮ, ਚੰਗਾ ਬਾਈ। ਹਾਈ।
ਬਾਈ ਨੂੰ ਕੈਨੇਡਾ ਜਾਣਾ।
ਹੂੰ। ਚੰਗਾ।
ਆਪਣੇ ਨਾਲ ਹੈ ਜੀ ਕੈਨੇਡਾ ਵਾਲੇ ਵੀ ਕੋਈ ਦੇਖਦੇ ਹੋਣਗੇ ਵੀਡੀਓ ਆਪਣੀਆਂ?
ਪਤਾ ਨਹੀਂ, ਕਮੈਂਟ ਕਰਕੇ ਦੱਸ ਦੇਣਗੇ ਜੇ ਦੇਖਦੇ ਹੋਏ ਤਾਂ।
ਕੋਈ NRI ਭਰਾ ਜਿਵੇਂ ਕੈਨੇਡਾ, ਅਮਰੀਕਾ ਵਾਲੇ, ਉੱਥੋਂ ਦੀ ਜਾਂਦੀਆਂ ਹੋਣਗੀਆਂ ਵੀਡੀਓ। ਮੈਂ ਉੱਥੋਂ ਦੀ ਜਾਂਦੀ ਆ ਮੈਂ।
ਜਾਂਦੀਆਂ ਹੀ ਹੋਣਗੀਆਂ। ਜਾਂਦੀਆਂ ਹੀ ਹੋਣਗੀਆਂ, ਆਪਾਂ ਨੂੰ ਮੈਨੂੰ ਤਾਂ ਹੁਣ ਆਪਾਂ ਨੂੰ ਘਰੇ ਬੈਠਣ ਨੂੰ ਕੀ ਪਤਾ।
ਚੱਲ ਆਪਣੀ ਜੇ ਕੋਈ ਦੇਖਦਾ ਹੋਇਆ ਬਾਹਰਲੀ ਕੰਟਰੀ ਵਾਲਾ ਤੇ ਕਮੈਂਟ ਕਰਕੇ ਜ਼ਰੂਰ ਦੱਸੂਗਾ,
ਹਾਂ, ਦੱਸੂਗਾ ਭਰਾ ਕੋਈ ਜੇ ਕੋਈ ਹੋਇਆ ਤਾਂ ਆਪਾਂ ਨੂੰ ਚਾਹੁਣ ਵਾਲਾ, ਹਨਾ।
ਹਨਾ। ਹਾਂ, ਝੰਡੇ ਜਿਹੇ ਤਾਂ ਮੈਂ ਦੇਖੇ ਇੱਕ ਦੋ ਵੀਡੀਓ ਜੇ ਤੇ, ਝੰਡਿਆਂ ਵਾਲੇ, ਝੰਡੇ ਜੇ ਕਾਹਤੋਂ ਲਾ ਦੇ ਉਹ ਪੱਤੇ ਵਾਲੇ?
ਹੂੰ ਹੂੰ ਹੂੰ। ਉਹ ਫਿਰ ਜਿਹੜੀ ਕੰਟਰੀ ਦੇ ਹੁੰਦੇ ਆ ਉਹੋ ਜਿਹਾ ਲਾ ਦਿੰਦੇ ਆ ਝੰਡਾ।
ਫਿਰ ਦੇਖਦੇ ਆ ਇਸ ਹਿਸਾਬ ਨਾਲ ਤਾਂ ਆਏਂ ਨਹੀਂ ਪਤਾ ਲੱਗਣਾ, ਹਨਾ।
ਉਹ ਝੰਡੇ ਹੁੰਦੇ ਆ। ਹੂੰ ਹੂੰ
ਬਈ ਕੋਈ NRI ਭਰਾ ਵੀ ਉਹਦੇ ਵਾਲੇ ਹੈਗੇ ਆ, ਜਿਵੇਂ ਕੋਈ ਬਾਹਰਲੇ ਦੇਸ਼ਾਂ ਵਾਲੇ, ਕੈਨੇਡਾ ਵਾਲੇ, ਅਮਰੀਕਾ ਵਾਲੇ, ਮਲੇਸ਼ੀਆ, ਹਨਾ, ਉਹ ਕੀ ਕਹਿੰਦੇ ਹੁੰਦੇ ਆ, ਸਾਊਥ ਅਮਰੀਕਾ ਹੈ, ਕੋਈ ਵੀ ਕਿਹੜੇ ਵੀ ਉਹਦੇ ਵਾਲੇ ਆ ਦੇਸ਼ ਦੇ ਆ, ਤੇ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ।
ਹੂੰ ਹੂੰ ਹੂੰ
ਸਾਨੂੰ ਬਾਹਲਾ ਹੌਸਲਾ ਹੋਊਗਾ ਵੀ ਬਾਹਰ ਦੇ ਵੀ ਸਾਡੇ ਦੇਖਦੇ, ਵੀ ਮੈਂ ਬਾਹਰ ਵੀ ਵਗ ਜਾਣੀ ਬਿਨਾਂ ਜਹਾਜ਼ ਤੋਂ, ਹਨਾ।
ਹੂੰ। <laughs> ਹਾਂ।
ਚਲੋ ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ।
ਓਕੇ ਬਾਏ। ਚਲੋ ਠੀਕ ਹੈ ਜੀ, ਰੋਟੀ ਬਣਾਉਣੀ ਆ ਬੋਲੀ ਨੇ।
ਸਾਡਾ ਸਾਰਾ Blog ਦੇਖਿਓ।
ਸਾਡਾ ਸਾਰਾ Blog ਵੇਖਣ ਵਾਸਤੇ ਤੇ ਸਾਰਾ Blog ਅੱਗੇ ਵੀ ਸ਼ੇਅਰ ਕਰਿਓ ਤੇ ਲਾਇਕ ਕਮੈਂਟ ਕੌਣ ਕਰਕੇ ਜ਼ਰੂਰ ਦੱਸੋ ਵੀ ਅਸੀਂ ਕਿਹੜੀ ਕਿਹੜੀ ਕੰਟਰੀ ਤੋਂ, ਕਿਹੜੇ ਜ਼ਿਲ੍ਹੇ ਤੋਂ, ਕਿਹੜੇ ਸ਼ਹਿਰ ਤੋਂ ਆ। ਬਹੁਤ ਬਹੁਤ ਧੰਨਵਾਦ ਜੀ ਸਾਡੀ ਵੀਡੀਓ ਦੇਖਣ ਵਾਸਤੇ ਤੇ ਅੱਗੇ ਵੀ ਸ਼ੇਅਰ ਕਰ ਦਿਓ।